ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਵੀਰਪਾਲ ਵਲੌਗ ਚੈਨਲ ਤੇ ਆਪ ਤੁਹਾਡਾ ਸਭ ਦਾ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਵੀ ਸਭ ਠੀਕ ਠਾਕ ਹਾਂ। ਅੱਜ ਦਾ ਬਲੌਗ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਆਪਾਂ ਜਾ ਰਹੇ ਹਾਂ ਸ਼ਹਿਰ ਤੇ ਸ਼ਹਿਰ ਆਪਾਂ ਕੁਝ ਸਮਾਨ ਲੈਣ ਜਾਣਾਗਾ ਤੇ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਆ ਕਰੋ ਵੀ ਬਲੌਗ ਕਿਵੇਂ ਦਾ ਲੱਗਿਆ। ਤੇ ਜਿਹੜੇ ਆਪਣੇ ਚੈਨਲ ਤੇ ਨਿਊ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਚਲੋ ਆਪਾਂ ਚੱਲਦੇ ਆਂਗੇ ਤੇ ਜਿਵੇਂ ਵੀ ਆਪਾਂ ਕੋਈ ਵੀ ਸਮਾਨ ਲੈ ਕੇ ਆਵਾਂਗੇ ਤੇ ਤੁਹਾਨੂੰ ਨਾਲ ਹੀ ਦਿਖਾਵਾਂਗੇ ਵੀ ਕੀ ਕੁਝ ਖਰੀਦਾਂਗੇ ਆਪਾਂ। ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਇਹ ਜ਼ਿਆਦਾ ਸੋਹਣਾ
ਲਓ ਜੀ, ਆਪਾਂ ਪਹੁੰਚ ਗਏ ਹਾਂ ਬਠਿੰਡੇ ਦੇ ਵਿੱਚ ਤੇ ਇੱਥੇ ਆਪਾਂ ਪਹੁੰਚ ਗਏ ਹਾਂ ਫਲਾਵਰ ਪੋਟ ਦੀ ਦੁਕਾਨ ਦੇ ਉੱਪਰ, ਸ਼ਾਪ ਦੇ ਉੱਪਰ। ਤੇ ਇੱਥੋਂ ਆਪਾਂ ਪੋਟ ਖਰੀਦਣੇ ਨੇ ਦੋ ਤੇ ਦੇਖਦੇ ਹਾਂ ਆਪਾਂ ਆਪਾਂ ਨੂੰ ਕੀ ਪਸੰਦ ਆਉਂਦਾ ਗਾ ਤੇ ਕੀ ਵੈਰਾਈਟੀ ਦਿਖਾਉਂਦੇ ਨੇਗੇ ਇਹ।
ਇਹ ਹਾਂਜੀ, ਬਹੁਤ ਸੋਹਣਾ ਲੱਗਦਾ ਵੈਸੇ। ਪੀਵੀਸੀ ਸਟਿੱਕ
ਤੇ ਇੱਕ ਤਾਂ ਆਪਾਂ ਕੋਰਨਰ ਵਾਲਾ ਪੋਟ ਖਰੀਦਣਾ ਗਾ ਤੇ ਇੱਕ ਆਪਾਂ ਟੇਬਲ ਦੇ ਉੱਪਰ ਰੱਖਣ ਵਾਸਤੇ ਛੋਟਾ ਪੋਟ ਖਰੀਦਣਾ ਗਾ।
ਇਹਦਾ ਕੀ ਰੇਟ ਲਾਉਂਗੇ ਜੀ?
ਤੇ ਬਾਕੀ ਦੇਖੋ, ਇੱਥੇ ਇਹ ਜਿਹੜੀਆਂ ਲੱਗੀਆਂ ਨੇ ਲੜੀਆਂ ਦੀਵਾਰਾਂ ਦੇ ਉੱਪਰ, ਇਹ ਦੀਵਾਰਾਂ ਸਜਾਵਟ ਦੇ ਲਈ ਹੈਗੀ।
1100 ਦਾ ਪਾ।
ਬਾਕੀ ਗਮਲੇ ਵਗੈਰਾ ਸਾਰੇ ਤੇ ਪੋਟ ਵਗੈਰਾ ਇੱਥੇ ਤੁਹਾਨੂੰ ਮੈਂ ਵੀਡੀਓ ਸ਼ੂਟ ਕਰਕੇ ਪਾਉਂਗੀ।
ਹਾਂ ਜੀ, ਬਾਹਲਾ ਮਹਿੰਗਾ ਨਹੀਂ ਲਾ ਰਹੇ 1100 ਦਾ ਜੀ।
ਨਹੀਂ ਨਹੀਂ, ਜ਼ਿਆਦਾ ਨਹੀਂ ਹੈਗਾ।
ਦੇਖੋ, ਇਹ ਸਾਰੇ ਗਮਲੇ ਨੇਗੇ ਹੈਗੇ
ਜੀ, ਜਿਹੜਾ ਹਰਾ ਭਰਾ ਉਹ ਲੈ ਲੈਣਾ।
ਨਹੀਂ।
ਤੇ ਇੱਧਰ ਹੀ ਛੋਟੇ ਪੋਟ ਆ ਗਏ ਨੇਗੇ। ਤੇ ਮੈਨੂੰ ਇਹ ਪਰਪਲ ਕਲਰ ਦਾ ਪੋਟ ਪਸੰਦ ਆਇਆ, ਮੈਂ ਇਹ ਲੈ ਕੇ ਆਈ ਹੈਗੀ ਇਹਨਾਂ ਦੇ ਵਿੱਚੋਂ।
ਸਟੋਨ ਵੀ ਲੈਣੇ?
ਸਟੋਨ ਕਰਨੇ ਜੀ।
ਵਿੱਚ ਭਰ ਲੈਣਗੇ ਜੀ ਇਹਦੇ?
ਹਾਂਜੀ, ਥੱਲੇ ਜੇ ਤੁਸੀਂ ਮਿੱਟੀ ਪਾ ਕੁਛ ਵੀ ਪਾ ਕੇ 2 ਕਿਲੋ ਸਟੋਨ ਫਿਲ ਕਰਨਾ।
ਇਹ ਦੇਖੋ, ਇੱਧਰ ਬਹੁਤ ਸਾਰੇ ਡਿਜ਼ਾਈਨਿੰਗ
ਉਹਦਾ ਕੀ ਰੇਟ ਪਊਗਾ?
50 ਰੁਪਏ ਕਿੱਲੋ ਸਟੋਨ ਹੈ, 2 ਕਿਲੋ ਲੱਗਣਗੇ 100
ਵਾਲੇ
100 ਰੁਪਏ ਦਾ ਹੋਊਗਾ।
ਰੁਪਏ।
ਜਿਹੜੇ ਜਿਹੜੇ ਮਰਜ਼ੀ ਉੱਪਰ ਲੈ ਲਈਏ।
ਗਮਲੇ ਨੇ ਤੇ ਇਹ ਵੱਡੇ
ਨਹੀਂ,
ਮਲਟੀ ਵਾਲੇ
ਪੋਟ ਨੇ।
ਕੁਆਲਿਟੀ ਜ਼ਿਆਦਾਤਰ ਮਲਟੀ ਲੈ ਕੇ ਜਾਂਦੇ ਆ।
ਇੱਕ ਆਪਾਂ ਇਹਨਾਂ ਦੇ ਵਿੱਚੋਂ ਖਰੀਦਿਆ ਗਾ।
ਇਹ ਸਾਰੇ 50 ਰੁਪਏ ਕਿਲੋ ਹੈ, ਇਹ 120 ਹੈ, ਇਹ ਵੀ 120 ਆ, 150 ਤੇ ਇਹ 60 ਰੁਪਏ ਪੈ ਜਾਣਾ।
ਇਹ ਤਾਂ ਬੇਟਾ ਚੱਲਣਾ ਹੀ ਨਹੀਂ।
ਅੱਛਾ ਜੀ, ਖਰਾਬ ਤਾਂ ਨਹੀਂ ਹੁੰਦੀ?
ਹਾਂਜੀ।
ਕੁਛ ਨਹੀਂ ਹੁੰਦਾ, ਸਾਡੇ ਆਪਦੇ ਘਰੇ ਲੱਗੀ ਹੋਈ ਹੈ।
ਨਹੀਂ, ਕੁਝ ਨਹੀਂ ਹੁੰਦਾ।
ਬਿਜਲੀ ਹੁੰਦੀ ਹੈ, ਉਹ ਪਾ ਦੋ ਬਸ ਉੱਤੇ ਸਟੋਨ ਜੇ ਰੱਖ ਦੋ ਕਰਕੇ।
ਹਾਂਜੀ ਹਾਂਜੀ ਹਾਂਜੀ, ਹਾਂ ਬਜਰੀ ਹੈਗੀ ਹੈ। ਉੱਪਰ ਸਟੋਨ ਪੈ ਜਾਣਗੇ ਨਾ।
ਬਸ ਖਾਲੀ ਫਿਲ ਕਰਨਾ ਹੁੰਦਾ, ਜੋ ਮਰਜ਼ੀ ਪਾ ਲਓ ਉੱਪਰ ਉੱਪਰ।
ਥੋੜਾ ਹੈਵੀ ਕਰਨਾ ਇਹਨੂੰ ਵੀ ਡਿੱਗੇ ਨਾ ਬਸ।
ਮੈਂ ਇਹਨਾਂ ਨੂੰ ਡਿੱਗਦਾ ਵੀ ਨਹੀਂ ਉਹ ਥੱਲੇ ਪੈਰ ਭਰ ਕੇ ਨਾ।
ਹਾਂ, ਫਿਰ ਡਿੱਗੇਗਾ ਵੀ ਨਹੀਂ ਨਾ ਹੈਗਾ।
ਉਹਦੇ ਦਾ ਮੇਜ਼ ਵਾਲਾ ਦੇਖੋ ਕਿਹੜਾ ਲੈਣਾ। ਨਹੀਂ, ਉਹ ਉਦੋਂ ਇਹਦੇ ਵਿੱਚ, ਇਹਦੇ 'ਚ ਵੀ ਪੈ ਜਾਣਗੇ ਹਨਾ, ਉੱਪਰ ਨਿਕਲ ਗਈ।
ਹਾਂਜੀ, ਸਟਿਕ ਤੁਸੀਂ ਆਪਣੀ ਚੋਇਸ ਨਾਲ ਜਿਹੜਾ ਮਰਜ਼ੀ ਪਵਾ ਲਓ।
ਸਟਿੱਕ ਤੇ ਕਿਸੇ ਵੀ ਪੋਟ 'ਚ ਪਾ ਲਓ, ਇਧਰੋਂ ਹੋਰ ਵੀ ਪਸੰਦ ਕਰ ਲਓ ਬੇਸ਼ੱਕ।
ਅੰਦਰ ਹੋਰ ਵੀ ਪਲਾਸਟਿਕ ਲੱਗੀ ਹੋਈ ਹੈ।
ਬਹੁਤ ਲੱਗੇ ਹੋਏ ਆ, ਅੰਦਰ ਲੱਗੇ ਹੋਏ ਆ।
ਆ ਦੇਖੋ।
ਤੁਸੀਂ ਹੈਵੀ ਪਾਉਂਗੇ, ਹੈਵੀ ਵੀ ਮਿਲ
ਹੈਵੀ ਪਾਉਂਗੇ, ਹੈਵੀ ਵੀ ਮਿਲ ਜੂਗਾ। ਜੇ ਪੱਤਿਆਂ ਵਾਲੇ ਪਾਉਂਗੇ, ਪੱਤਿਆਂ ਵਾਲੇ ਵੀ। ਇਹ ਸਹੀ ਤਰ੍ਹਾਂ ਪਈ ਨਹੀਂ ਹੈ, ਦੇਖੋ।
ਹੂੰ, ਸੋਹਣਾ ਕੰਮ ਹੈ। ਬਸ ਠੀਕ ਹੈ। ਇਹਦੇ ਜੀ ਠੀਕ ਆ ਨਾ ਜ਼ਿਆਦਾ।
ਗ੍ਰੇ ਕਲਰ ਚ।
ਹੂੰ।
ਚਲ ਦੇਖ ਲਓ।